ਸ਼ੁਭ ਕਰਨ ਦੀ ਮੌਤ ਦੇ ਮਾਮਲੇ 'ਚ ਹੋਈ ਐਫ ਆਈ ਆਰ ਤੇ ਅਕਾਲੀ ਦਲ ਦੇ ਬੁਲਾਰੇ ਦਾ ਵੱਡਾ ਸਵਾਲ ਆਮ ਆਦਮੀ ਪਾਰਟੀ ਤੇ ਸਾਧਿਆ ਤਿੱਖਾ ਨਿਸ਼ਾਨਾ ਕਿਸਾਨੀ ਅੰਦੋਲਨ ਦੇ ਦੌਰਾਨ ਨੌਜਵਾਨ ਕਿਸਾਨ ਸ਼ੁਭ ਕਰਨ ਦੀ ਮੌਤ ਹੋ ਗਈ ਸੀ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਦ ਤੱਕ ਇਸ ਮਾਮਲੇ ਦੇ ਦੋਸ਼ੀਆਂ ਖਿਲਾਫ ਮਾਮਲਾ ਨਾ ਦਰਜ ਕੀਤਾ ਗਿਆ ਤਾ ਤੱਕ ਸ਼ੁਭਕਰਨ ਦੇ ਮ੍ਰਿਤਕ ਦੇ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ ਇਸੇ ਦੇ ਚਲਦਿਆ ਕੱਲ ਦੇ ਰਾਤ ਥਾਣਾ ਪਾਤੜਾ ਵਿੱਚ 332 ਤੇ 114 ਦੇ ਤਹਿਤ ਅਣਪਛਾਤੇ ਵਿਅਕਤੀ ਖਿਲਾਫ ਪੰਜਾਬ ਪੁਲਿਸ ਦੇ ਵੱਲੋਂ ਕੇਸ ਦਰਜ ਕਰ ਲਿਆ ਗਿਆ ਜਿਸ ਤੇ ਸਵਾਲ ਖੜੇ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਤੇ ਜ਼ਿਲ੍ਹਾ ਬਾਹਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਅਣਪਛਾਤੇ ਲੋਕਾਂ ਤੇ ਪਰਚਾ ਕਿਵੇਂ ਹੋ ਸਕਦਾ ਹੈ ਜਦੋਂ ਕਿ ਸ਼ੁਭਕਰਨ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਇਆ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਬੈਬਲ ਕਲਾਂ ਜਾਂ ਬਰਗਾੜੀ ਦੇ ਵਿੱਚ ਅਣਪਛਾਤੇ ਪੁਲਿਸ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਸੀ ਤਾਂ ਆਮ ਆਦਮੀ ਪਾਰਟੀ ਵੱਲੋਂ ਇਹ ਸਵਾਲ ਚੁੱਕਿਆ ਗਿਆ ਸੀ ਕਿ ਅਣਪਛਾਤੇ ਪੁਲਿਸ ਕਿਵੇਂ ਹੋ ਸਕਦੀ ਹੈ ਇਸ ਲਈ ਉਹਨਾਂ ਦੀ ਇਹ ਮੰਗ ਹੈ ਕਿ ਪੰਜਾਬ ਪੁਲਿਸ ਨੂੰ ਹਰਿਆਣਾ ਦੇ ਮੁੱਖ ਮੰਤਰੀ, ਗ੍ਰਹਿ ਮੰਤਰੀ ਤੇ ਡੀਜੀਪੀ ਹਰਿਆਣਾ ਦੇ ਖਿਲਾਫ ਪਰਚਾ ਦਰਜ ਕਰਨਾ ਚਾਹੀਦਾ ਹੈ ਕਿਉਂਕਿ ਉਹ ਹੀ ਦੱਸ ਸਕਦੇ ਨੇ ਕਿ ਕਿਹੜਾ ਪੁਲਿਸ ਵਾਲਾ ਉਸ ਟਾਈਮ ਡਿਊਟੀ 'ਤੇ ਸੀ ਕਿਸ ਪੁਲਿਸ ਵਾਲੇ ਦੀ ਗੋਲੀ ਦੇ ਨਾਲ ਸ਼ੁਭ ਕਰਨ ਦੀ ਮੌਤ ਹੋਈ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਦੇ ਨਾਲ ਮਿਲ ਕੇ ਕਿਸਾਨੀ ਅੰਦੋਲਨ ਦਾ ਘਾਣ ਕਰ ਰਹੀਆਂ ਨੇ ਜਿਸ ਦਾ ਉਹ ਸਖਤ ਵਿਰੋਧ ਕਰਦੇ ਨੇ ਪਿਛਲੇ ਦਿਨਾਂ ਦੇ ਵਿੱਚ ਕਿਸਾਨ ਅੰਦੋਲਨ ਦੇ ਦੌਰਾਨ ਜਿਹੜੀ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ ਉਸ ਦੇ ਵਿੱਚ ਹੁਣ ਪੁਲਿਸ ਪੰਜਾਬ ਦੀ ਨੇ ਇੱਕ ਐਫ ਆਈ ਆਰ ਨੰਬਰ 41 ਡੇਟਡ 22 24 ਜਿਹੜੀ ਹੈਗੀ ਆ ਦਰਜ ਕੀਤੀ ਆ ਅੰਡਰ ਸੈਕਸ਼ਨ 302 ਤੇ 114 ਆਈ ਪੀਸੀ ਔਰ ਇਹਦੇ ਵਿੱਚ ਬੜਾ ਇੰਟਰਸਟਿੰਗ ਜਿਹੜੀ ਗੱਲ ਹੈਗੀ ਹੈ ਪੀਐਸ ਪਾਤਣਾ ਜਿਹੜੀ ਇੰਟਰਸਟਿੰਗ ਗੱਲ ਇਹ ਹੈਗੀ ਹੈ ਕਿ ਇਹ ਐਫਆਈਆਰ ਦਰਜ ਕੀਤੀ ਗਈ ਹੈ ਅਨਨੋਨ ਬੰਦਿਆਂ ਦੇ ਖਿਲਾਫ ਜਦੋਂ ਕਿ ਇਹਦੇ ਵਿੱਚ ਜਿਹੜੀ ਐਫਆਈਆਰ ਦਰਜ ਕਰਾਈ ਗਈ ਹੈ ਉਹ ਚਰਨਜੀਤ ਸਿੰਘ ਪੁੱਤਰ ਹਿੰਮਤ ਸਿੰਘ ਵੱਲੋਂ ਦਰਜ ਕਰਾਈ ਗਈ ਹੈ ਔਰ ਉਸ ਵਿਅਕਤੀ ਨੇ ਜਿਹੜਾ ਹੈਗਾ ਉਸ ਦੇ ਵਿੱਚ ਜੋ ਉੱਥੇ ਵਕੂਆ ਹੋਇਆ ਉਸ ਦੇ ਬਾਰੇ ਬਾਰੇ ਸਪਸ਼ਟ ਸ਼ਬਦਾਂ ਦੇ ਵਿੱਚ ਜਿਹੜਾ ਹੈਗਾ ਪੁਲਿਸ ਨੂੰ ਆਪਣਾ ਬਿਆਨ ਲਿਖਾਇਆ ਔਰ ਪੁਲਿਸ ਦਾ ਬਿਆਨ ਕਿ ਕਿਹੜੀ ਥਾਂ ਦੇ ਉੱਤੇ ਕੋਈ ਜਿਹੜੀ ਹੈਗੀ ਆ ਉਹਦੀ ਮੌਤ ਹੁੰਦੀ ਹੈਗੀ ਆ ਕਿਹੜੀ ਥਾਂ ਦੇ ਉੱਤੇ ਜਿਹੜੇ ਹੈਗੇ ਉਹਦੇ ਨਾਲ ਬੁਲਟ ਇੰਜਰੀ ਹੁੰਦੀ ਆ ਕਿਹੜੇ ਪਾਸਿਓਂ ਕੌਣ ਬੰਦੇ ਜਿਹੜੇ ਹੈਗੇ ਬੁਲਟ ਇੰਜਰੀ ਕਰਨ ਵਾਲੇ ਹੈਗੇ ਆ ਹੁਣ ਇੱਥੇ ਕੁਐਸਚਨ ਜਿਹੜਾ ਹੈਗਾ ਮੇਰਾ ਪਹਿਲਾ ਕੁਐਸਚਨ ਇੱਥੇ ਤੋਂ ਸ਼ੁਰੂ ਹੁੰਦਾ ਹੈਗਾ ਕਿ ਜਦੋਂ ਬਾਈਬਲ ਕਲਾ ਔਰ ਬਰਗਾੜੀ ਦੇ ਵਿੱਚ FIR ਦਰਜ ਕੀਤੀ ਗਈ ਸੀ ਪੁਲਿਸ ਦੇ ਅਣਪਛਾਤੇ ਪੁਲਿਸ ਦੇ ਖਿਲਾਫ ਉਸ ਟਾਈਮ ਦੇ ਉੱਤੇ ਕੁਐਸਚਨ ਬੜੇ ਖੜੇ ਕੀਤੇ ਗਏ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਜੀ ਅਣਪਛਾਤੀ ਕਦੇ ਪੁਲਿਸ ਵੀ ਹੋਇਆ ਕਰਦੀ ਹੈ ਮੈਂ ਹੁਣ ਪੁੱਛਦਾ ਕਿ ਹੁਣ ਅਣਪਛਾਤੀ ਜਿਹੜੇ ਹੈਗੇ ਆ ਵਿਅਕਤੀ ਕਿਵੇਂ ਬਣ ਗਏ ਇਸ ਦੇ ਵਿੱਚ ਮੈਂ ਪੁੱਛਦਾ ਇਹ ਵੀ ਨਾਲ ਕੁਐਸਚਨ ਕਰਦਾ ਹੈਗਾ ਕਿ ਜਦੋਂ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਜਿਹੜਾ ਹੈਗਾ ਇਸ ਲਈ ਜ਼ਿੰਮੇਵਾਰੀ ਠਹਿਰਾਇਆ ਗਿਆ ਸੀ ਕਿ ਉਹਨਾਂ ਵੱਲੋਂ ਜਿਹੜਾ ਹੈਗਾ ਹੁਕਮ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਅੱਜ ਜਿਹੜੀਆਂ ਹੈਗੀਆਂ ਕਿਸਾਨ ਜਥੇਬੰਦੀਆਂ ਔਰ ਸਾਰੀਆਂ ਪੋਲੀਟੀਕਲ ਜਥੇਬੰਦੀਆਂ ਇਹ ਰਿਕੁਐਸਟ ਕਰ ਰਹੀਆਂ ਹੈਗੀਆਂ ਕਿ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ 베ਜਤ ਉੱਤੇ ਹਰਿਆਣਾ ਦੇ ਮੁੱਖ ਮੰਤਰੀ ਉੱਤੇ ਔਰ ਜਿਹੜਾ ਹਰਿਆਣਾ ਦੇ ਡੀਜੀਪੀ ਜਿਹੜਾ ਪੁਲਿਸ ਹੈਗਾ ਉਹਦੇ ਉੱਤੇ ਔਰ ਜਿਹੜੀਆਂ ਉੱਥੇ ਜਿਹੜੀਆਂ ਕੰਪਨੀਆਂ ਕੜਾਈਆਂ ਗਈਆਂ ਹੈਗੀਆਂ ਉਹਨਾਂ ਦੇ ਮੁਖੀਆਂ ਦੇ ਉੱਤੇ ਔਰ ਉਹ ਆਪਣੇ ਆਪ ਹੀ ਦੱਸਣਗੇ ਕਿ ਕਿਹੜੇ ਪੁਲਿਸ ਵਾਲੇ ਵੱਲੋਂ ਜਿਹੜੀ ਹੈਗੀ ਗੋਲੀ ਚਲਾਈ ਗਈ ਹੈ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਤਾਂ ਸਿਆਸਤ ਕਰਦੀ ਆਮ ਆਦਮੀ ਪਾਰਟੀ ਤਾਂ ਉਹ ਇਹ ਗੱਲਾਂ ਕਰਦੀ ਹੈ ਕਿ ਅਣਪਛਾਤੀ ਵੀ ਕਦੇ ਪੁਲਿਸ ਹੋਇਆ ਕਰਦੀ ਹੈ ਅੱਜ ਦੱਸਣ ਲੋਕਾਂ ਨੂੰ ਕਿ ਅਣਪਛਾਤਾ ਜਿਹੜਾ ਹੈਗਾ ਐਫ ਆਈ ਆਰ ਕਿਵੇਂ ਦਰਜ ਹੋਇਆ ਕਰਦੀ ਹੈਗੀ ਆ ਸੋ ਸਿਆਸਤ ਕਰਕੇ ਜਿਹੜੀ ਇਹ ਪਾਰਟ ਆਈ ਹੈਗੀ ਹੈ ਇਹ ਕਿਸਾਨਾਂ ਦਾ ਕਾਣ ਕਰ ਰਹੀ ਹੈ ਔਰ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹੈਗੇ ਆ ਇਹ ਦੂਸਰੇ ਪਾਸੇ ਜਿਹੜੇ ਹੈਗੇ ਆ ਸੈਂਟਰ ਦੇ ਨਾਲ ਰਲੇ ਬੇ ਆ ਹਰਿਆਣੇ ਦੀ ਪੁਲਿਸ ਹਰਿਆਣੇ ਦੇ ਜਿਹੜੇ ਰਲ ਵੇਜੇ ਜੀ ਹੈਗੇ ਉਹਨਾਂ ਦੇ ਨਾਲ ਰਲੇ ਬੇ ਆਗੇ ਆ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਦੇ ਨਾਲ ਰਲ ਕੇ ਜਿਹੜਾ ਹੈਗਾ ਇਹ ਕਿਸਾਨਾਂ ਦੇ ਉੱਤੇ ਤਸ਼ੱਦਦ ਟਾਇਆ ਗਿਆ ਹੈਗਾ ਕਿੰਨੇ ਕਿਸਾਨ ਹੁਣ ਤੱਕ ਜਿਹੜੇ ਸ਼ਹੀਦ ਹੋ ਚੁੱਕੇ ਹੈਗੇ ਆ ਔਰ ਸ਼ੁਭ ਕਰਨ ਦੀ ਮੌਤ ਪਿਛਲੇ ਟਾਈਮਾਂ ਦੇ ਵਿੱਚ ਜਿੰਨੇ ਸ਼ੁਭ ਹੋਏ ਹੈਗੇ ਆ ਉਹਨਾਂ ਦੇ ਉੱਤੇ ਜਿਹੜੇ ਜੜੀਆਂ ਚਾਏ ਸ਼ੋਭਦੀਪ ਸਿੱਧੂ ਮੂਸੇਵਾਲਾ ਦੀ ਗੱਲ ਕੀ ਰਹੀ ਜਾਵੇ ਹੋਰ ਸ਼ੋਭਦੀਪ ਸ਼ੁਭਕਰਨ ਦੀ ਗੱਲ ਕੀਤੀ ਜਾਵੇ ਇਹਨਾਂ ਨੇ ਸ਼ੁਭ ਸ਼ਬਦ ਹੈ ਜਿਹੜਾ ਉਹਨੂੰ ਅਸ਼ੋਭ ਬਣਾਇਆ ਪਿਆ ਔਰ ਕਿਸ ਤਰੀਕੇ ਦੇ ਨਾਲ ਜਿਹੜਾ ਯੰਗ ਮੁੰਡਿਆਂ ਦੀ ਜਿਹੜੀ ਹੈਗੀ ਆ ਮਤਲਬ ਉਹਨਾਂ ਦੇ ਖੂਨ ਦੇ ਨਾਲ ਹੋਲੀਆਂ ਕੱਢੀਆਂ ਜਾ ਰਹੀਆਂ ਅੱਜ ਭਗਵੰਤ ਮਾਨ ਸਾਹਿਬ ਕੁਝ ਮੂੰਹ ਤੋਂ ਬੋਲਣ ਦੱਸਣ ਕਿ ਉਹਨਾਂ ਨੇ ਜਿਹੜਾ ਹੈਗਾ ਪੰਜਾਬ ਦੇ ਕਿਸਾਨਾਂ ਲਈ ਕੀ ਕੀਤਾ ਔਰ ਜਿਹੜੀ ਐਮਐਸਪੀ ਦੀ ਗੱਲ ਕਰਦੇ ਸੀ ਕੀ ਐਮਐਸਪੀ ਜਿਹੜੀ ਹੈਗੇ ਆ ਕਿਸਾਨਾਂ ਦਾ ਹੱਕ ਮੰਨਦਾ ਜਾਂ ਨਹੀਂ ਮੰਨਦਾ ਇਹ ਵੀ ਦੱਸ ਫਤੇਗੜ ਸਾਹਿਬ ਤੋਂ ਦੀਪਕ ਸੂਤ ਦੀ ਰਿਪੋਰਟ ਔਨ ਏਅਰ